ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਆਪਾਂ ਉੱਨੀ ਸੌ ਸੰਤਾਲੀ ਦੀ ਵੰਡ ਦੀ ਗੱਲ ਕਰ ਰਹੇ ਸੀਗੇ ਕਿ ਕਿਵੇਂ ਸਾਡੇ ਕੁਛ ਨਾਕਾਮਯਾਬ ਲੀਡਰਾਂ ਦੀ ਅਣਗਹਿਲੀ ਕਰਕੇ, ਉਹਨਾਂ ਦੇ ਗਲਤ ਫੈਸਲਿਆਂ ਕਰਕੇ ਪੰਜਾਬ ਰਾਜ ਸਾਡੇ ਹੱਥੋਂ ਜਾਂਦਾ ਰਿਹਾ। ਉਹ ਲੜੀ ਦੀਆਂ ਦੋ ਤਿੰਨ ਵੀਡੀਓ ਆਪਾਂ ਪਹਿਲਾਂ ਕੰਪਲੀਟ ਕਰ ਚੁੱਕੇ ਹਾਂ, ਸੋ ਪੂਰੀਆਂ ਕਰ ਚੁੱਕੇ ਹਾਂ। ਜਿਹਨੇ ਉਹ ਵੀਡੀਓ ਨਹੀਂ ਦੇਖੀਆਂ, ਉਹ ਇੱਕ ਵਾਰੀ ਉਹ ਵੀਡੀਓ ਪਹਿਲਾਂ ਜ਼ਰੂਰ ਦੇਖਿਓ। ਸਾਚੀ ਸਾਖੀ ਦੀ ਪਲੇਲਿਸਟ ਬਣੀ ਹੋਈ ਆ, ਉਹਦੇ 'ਚ ਉਹ ਸਾਰੀਆਂ ਵੀਡੀਓ ਤੁਹਾਨੂੰ ਮਿਲ ਜਾਣਗੀਆਂ। ਸੋ ਇਹ ਜ਼ਰੂਰੀ ਆ ਕਿ ਸਾਡੇ ਨਾਲ ਕੀ ਹੋਇਆ, ਕਿਵੇਂ ਸਾਡੇ ਨਾਲ ਧੋਖਾ।
ਇਹ ਸਾਡੇ ਲਈ ਜ਼ਰੂਰੀ ਆ ਕਿਉਂਕਿ ਉਸ ਟਾਈਮ ਜੋ ਸਾਡੇ ਨਾਲ ਹੋਇਆ ਸੀ, ਜੋ ਧੋਖਾ ਹੋਇਆ, ਉਹਦੇ ਜੋ ਗੰਦੇ ਪਰਿਣਾਮ ਨੇ, ਗੰਦੇ ਰਿਜ਼ਲਟ ਨੇ, ਉਹ ਆਪਾਂ ਅੱਜ ਵੀ ਅੱਜ ਵੀ ਆਪਾਂ ਉਹ ਪਰਿਣਾਮਾਂ ਨੂੰ ਭੁਗਤ ਰਹੇ ਹਾਂ। ਉਹ ਗੱਲ ਵੱਖਰੀ ਆ ਕਿ ਆ ਸਾਡੀ ਮਾਨਸਿਕਤਾ ਇੰਨੀ ਕੁ ਜ਼ਿਆਦਾ ਇੰਨੀ ਕੁ ਜ਼ਿਆਦਾ ਕਮਜ਼ੋਰ ਕਰਤੀ ਬਈ ਹੁਣ ਸਾਨੂੰ ਜੋ ਸਾਡੇ ਨਾਲ ਗਲਤ ਹੋ ਰਿਹਾ, ਅਸੀਂ ਉਹਨੂੰ ਪਛਾਣ ਨਹੀਂ ਸਕਦੇ ਹੈਗੇ। ਸੋ ਸ਼ੁਰੂ ਕਰਦੇ ਹਾਂ, ਜਿਵੇਂ ਪਿੱਛੇ ਆਪਾਂ ਛੱਡਿਆ ਸੀਗਾ ਬਈ ਸਰਦਾਰ ਕਪੂਰ ਸਿੰਘ ਜੀ ਜਿਹੜੇ ਆਈ ਸੀ ਐਸ ਅਫਸਰ ਸੀਗੇ ਉਸ ਟਾਈਮ, ਜਿਨ੍ਹਾਂ ਨੂੰ ਜਿਨ੍ਹਾਂ ਨੇ ਪਿੱਛੇ ਪਿਛਲੀ ਵੀਡੀਓ ਦੇਖੀਆਂ ਨੇ ਉਹਨਾਂ ਨੂੰ ਪਤਾ, ਜਦੋਂ ਸਰਕਾਰ ਸਿੱਖਾਂ ਦੇ ਖਿਲਾਫ, ਕੇਂਦਰ ਸਰਕਾਰ ਦੇ ਇਸ਼ਾਰਿਆਂ 'ਤੇ ਪੰਜਾਬ ਸਰਕਾਰ ਸਿੱਖਾਂ ਦੇ ਖਿਲਾਫ ਡੀਸੀਆਂ ਨੂੰ ਹੁਕਮ ਕਰਦੀ ਆ ਵੀ ਇਹਨਾਂ ਨਾਲ ਸਖਤੀ ਨਾਲ ਪੇਸ਼ ਆਇਆ ਜਾਵੇ, ਤਾਂ ਇਹਦੇ ਵਿਰੁੱਧ ਜਿਹੜਾ ਜਿਹੜਾ ਵੀ ਬੋਲਦਾ, ਸਰਕਾਰ ਉਹਨਾਂ ਨੂੰ ਕਿਵੇਂ ਨਾ ਕਿਵੇਂ ਲਾਹੁਣ ਦੀ ਕੋਸ਼ਿਸ਼ ਕਰਦੀ ਆ। ਅਤੇ ਸਰਕਾਰ ਪਛਾਣ ਸਰਕਾਰਾਂ ਪਛਾਣ ਜਾਂਦੀਆਂ ਨੇ ਕਿ ਕੋਈ ਬੰਦਾ ਕਿਹੋ ਜਿਹਾ, ਜਿਹੜਾ ਉਹਨਾਂ ਨੂੰ ਪਤਾ ਲੱਗਦਾ ਕਿ ਇਹਨੂੰ ਕੋਈ ਅਹੁਦਾ ਦੇ ਕੇ ਇਹ ਚੁੱਪ, ਇਹਦਾ ਮੂੰਹ ਚੁੱਪ ਕਰਾਇਆ ਜਾ ਸਕਦਾ, ਉਹਨਾਂ ਨੂੰ ਉਹਨਾਂ ਨੇ ਅਹੁਦੇ ਵੀ ਦਿੱਤੇ ਸਰਕਾਰਾਂ ਨੇ। ਅੱਜ ਦੇ ਟਾਈਮ ਵੀ ਇਹ ਸਾਰਾ ਕੁਝ ਚੱਲਦਾ, ਸੋ ਉਸ ਟਾਈਮ ਵੀ ਇਹ ਸਾਰਾ ਕੁਝ ਹੋ ਰਿਹਾ ਸੀਗਾ। ਅਤੇ ਸਰਦਾਰ ਕਪੂਰ ਸਿੰਘ ਜੀ, ਕੋਈ ਬੰਦੇ ਇਹੋ ਜਿਹੇ ਹੁੰਦੇ ਨੇ ਜਿਹੜੇ ਅੜ ਜਾਂਦੇ ਨੇ। ਸੋ ਸਰਦਾਰ ਕਪੂਰ ਸਿੰਘ ਜੀ ਉਹ ਡੀ ਸੀ ਸੀਗੇ, ਜਿਵੇਂ ਤੁਹਾਨੂੰ ਪਤਾ ਹੀ ਆ। ਸੋ ਉਹ ਕਹਿੰਦੇ ਕਿ ਇਹ ਕੁਛ ਨਹੀਂ ਹੋਣਾ ਚਾਹੀਦਾ, ਜੋ ਕੁਛ ਤੁਸੀਂ ਕੀਤਾ ਇਹ ਬਿਲਕੁਲ ਗੈਰ ਕਾਨੂੰਨੀ ਆ, ਜਿਹਦੇ ਕਰਕੇ ਅੱਛਾ ਦੇਖੋ ਉਸ ਟਾਈਮ ਸਰਦਾਰ ਪਟੇਲ ਜਿਹੜਾ, ਜਿਹਨੂੰ ਆਇਰਨ ਮੈਨ ਕਹਿੰਦੇ ਆ ਆਪਾਂ, ਜਿਹਦੀ ਬਹੁਤ ਕਰੋੜਾਂ ਰੁਪਈਏ ਲੈ ਕੇ ਲਾ ਕੇ ਗੁਜਰਾਤ ਦੇ ਵਿੱਚ ਐਡਾ ਵੱਡਾ ਐਡਾ ਵੱਡਾ ਸਟੈਚੂ ਬਣਾਇਆ ਗਿਆ, ਐਡੀ ਵੱਡੀ ਮੂਰਤੀ ਬਣਾਈ ਗਈ ਆ, ਉਹ ਮਹਾਨ ਪੁਰਸ਼ ਸਾਡੇ ਭਾਰਤ ਦੇ, ਸਾਡੇ ਭਾਰਤ ਦੇ ਕਹਿ ਸਕਦੇ ਹਾਂ ਹੁਣ ਆਪਾਂ, ਜੇ ਆਪਾਂ ਸਾਡੇ ਨਹੀਂ ਕਹੂੰਗਾ ਫਿਰ ਤਾਂ, ਉਸ ਮਹਾਨ ਪੁਰਸ਼ ਨੇ, ਸੋ ਕਾਲਡ ਮਹਾਨ ਪੁਰਸ਼ ਨੇ ਕਾਫੀ ਚਿੱਠੀਆਂ ਲਿਖੀਆਂ ਉਹਨੇ ਵੀ ਸਰਦਾਰ ਕਪੂਰ ਸਿੰਘ ਜੀ ਦੇ ਖਿਲਾਫ ਵੀ ਇਹਨਾਂ ਨੂੰ ਨੌਕਰੀ ਤੋਂ ਜਿਵੇਂ ਮਰਜ਼ੀ ਕਰਕੇ ਮੁਅੱਤਲ ਕੀਤਾ ਜਾਵੇ। ਇਹ ਕੋਈ ਸਰਕਾਰੀ ਬੰਦਾ ਕਿਸੇ ਆਈ ਸੀ ਐਸ ਅਫਸਰ ਨੂੰ ਐਵੇਂ according to law, according to rules, ਕੋਈ ਸਰਕਾਰੀ ਬੰਦਾ ਆਈ ਸੀ ਐਸ ਅਫਸਰ ਨੂੰ ਐਵੇਂ ਲਾਹੁਣ ਦੇ ਲਈ ਸਰਕਾਰੀ ਮੰਤਰੀ ਕੋਈ ਚਿੱਠੀਆਂ ਨਹੀਂ ਭੇਜ ਸਕਦਾ।
ਉਹ ਕਹਿੰਦੇ ਮੈਂ ਖੱਜਲ ਖੁਆਰ ਹੁੰਦਾ ਰਿਹਾ। ਜਦੋਂ ਸੁਪਰੀਮ ਕੋਰਟ ਤੱਕ ਗੱਲ ਪਹੁੰਚੀ ਤਾਂ ਉਹਨਾਂ ਨੇ ਉਹ ਚਿੱਠੀਆਂ ਐਜ਼ ਅ ਸਬੂਤ ਵਰਤੀਆਂ ਤੇ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤੀਆਂ। ਪਰ ਦੇਖੋ ਕੋਰਟਾਂ ਕੀ ਕਰਦੀਆਂ ਨੇ, ਸਰਕਾਰ ਸੁਪਰੀਮ ਕੋਰਟ ਨੇ ਉਹਨੂੰ ਗੈਰ ਜ਼ਰੂਰੀ ਕਹਿ ਕੇ ਮਤਲਬ ਰੱਦ ਕਰਤਾ ਉਹ ਸਬੂਤ ਨੂੰ। ਸਰਦਾਰ ਕਪੂਰ ਸਿੰਘ ਜੀ ਦੱਸਦੇ ਨੇ ਵੀ ਉਹ ਜਿਹੜਾ ਐਵੀਡੈਂਸ ਪੇਸ਼ ਕੀਤਾ ਸੀਗਾ, ਉਹ ਜਿਹੜੀਆਂ ਚਿੱਠੀਆਂ ਸੀਗੀਆਂ ਕਿਸੇ ਆਈ ਸੀ ਐਸ ਅਫਸਰ ਦੇ ਵਿਰੁੱਧ ਕਿਸੇ ਮੰਤਰੀ ਵੱਲੋਂ ਲਿਖੀਆਂ ਗਈਆਂ, ਉਹ ਸਬੂਤ ਇੰਨਾ ਕੁ ਜ਼ਿਆਦਾ ਪੱਕਾ, ਕਹਿੰਦੇ ਉਹਨਾਂ ਨੇ ਇੰਨੇ ਇੰਨੇ ਤਕੜੇ ਸਬੂਤ ਪੇਸ਼ ਕੀਤੇ ਸੁਪਰੀਮ ਕੋਰਟ ਤੱਕ, ਜੇ ਕਿਸੇ ਨੇ ਖੂਨ ਵੀ ਕੀਤਾ ਹੋਵੇ, ਕਿਸੇ ਨੇ ਕਿਸੇ ਨੂੰ ਕਤਲ ਕਿਸੇ ਦਾ ਕਤਲ ਵੀ ਕੀਤਾ ਹੋਵੇ, ਉਹ ਵੀ ਬੰਦਾ ਬਰੀ ਹੋ ਜਾਊਗਾ। ਹੁਣ ਕਹਿੰਦੇ ਜਿਵੇਂ ਸਰਦਾਰ ਕਪੂਰ ਪਟੇਲ ਜਿਹੜਾ ਉਹ ਚਿੱਠੀਆਂ ਭੇਜਦਾ, ਇਹ ਕਿਵੇਂ ਹੋ ਸਕਦਾ ਵੀ ਜਿਹੜੇ ਫਿਰ ਮੰਤਰੀ ਸੀਗੇ ਪੰਜਾਬ ਦੀ, ਪੰਜਾਬ ਸਰਕਾਰ ਦੇ ਮੰਤਰੀ ਸੀਗੇ, ਵੀ ਉਹਨੂੰ ਨਾ ਮੰਨਦੇ। ਉਹ ਇੱਕ ਉਦਾਹਰਣ ਦਿੰਦੇ ਨੇ, ਕਹਿੰਦੇ ਬਈ ਕੋਈ ਸਮੁੰਦਰ ਦਾ ਰਾਜਾ, ਕੋਈ ਮਗਰਮੱਛ, ਉਹ ਕਿਸੇ ਆਪਣੇ ਆਪਦੇ ਤੋਂ ਛੋਟੇ ਮਗਰਮੱਛ ਨੂੰ ਹੁਕਮ ਦੇਵੇ ਵੀ ਬਾਕੀ ਸਾਰੀਆਂ ਮੱਛੀਆਂ ਨੂੰ ਖਾ ਜਾਓ ਸਮੁੰਦਰ ਦੀਆਂ ਨੂੰ, ਤਾਂ ਉਹ ਛੋਟੇ ਮਗਰਮੱਛ ਦੀ ਕੀ ਜ਼ਰੂਰਤ ਆ ਵੀ ਉਹ ਉਹਦਾ ਹੁਕਮ ਟਾਲ ਦੂਗਾ। ਸੋ ਇਹੀ ਗੱਲ ਉੱਥੇ ਹੁੰਦੀ ਆ।
ਸਰਦਾਰ ਕਪੂਰ ਸਿੰਘ ਜੀ ਪੰਜ ਬੰਦਿਆਂ ਦੇ ਨਾਂ ਦੱਸਦੇ ਨੇ। ਇੱਕ ਤਾਂ ਸੀਗਾ ਮੰਤਰੀ ਉਸ ਟਾਈਮ ਰਣਜੀਤ ਸਿੰਘ, ਇੱਕ ਮੁੱਖ ਮੰਤਰੀ ਪ੍ਰਤਾਪ ਸਿੰਘ ਪੈਰ ਪ੍ਰਤਾਪ ਸਿੰਘ ਕੈਰੋਂ, ਅਤੇ ਤਿੰਨ ਹਿੰਦੂ ਆਈ ਸੀ ਐਸ ਅਫਸਰ ਨੇ, ਸਚਦੇਵਾ, ਸ਼੍ਰੀ ਗਣੇਸ਼ ਅਤੇ ਭਿੱਡੇ। ਇਹ ਮਤਲਬ ਤਿੰਨਾਂ ਨੇ ਹੀ ਕਹਿੰਦੇ ਆਪਦੀ ਪੂਰੀ ਵਾਹ ਲਾਈ ਕਿ ਕਿਵੇਂ ਸਰਦਾਰ ਕਪੂਰ ਸਿੰਘ ਨੂੰ ਨੌਕਰੀ ਤੋਂ ਲਾਹਿਆ ਜਾਵੇ। ਮੁਸਲਮਾਨ ਨੇ ਉਹ ਉਹਨਾਂ ਨੂੰ ਭਾਂ ਉਹ ਭਾਂਪ ਗਏ ਸੀ ਪਹਿਲਾਂ ਹੀ, ਉਹਨਾਂ ਨੂੰ ਪਤਾ ਲੱਗ ਗਿਆ ਸੀਗਾ। ਮਿਸਟਰ ਜਿੰਨਾ, ਉਹਦੀਆਂ ਵੀ ਅੱਗੇ ਕਾਫੀ ਆਪਾਂ ਦੇਖਦੇ ਹਾਂ ਕੀ ਉਹਦੇ ਵਿਚਾਰ ਨੇ, ਕਿਵੇਂ ਉਹਨਾਂ ਨੇ ਸਾਰੀ ਗੱਲਬਾਤ ਕਿਵੇਂ ਹੁੰਦੀ ਆ। ਸੋ ਉਹਨਾਂ ਨੇ ਪਹਿਲਾਂ ਹੀ ਸਿੱਖਾਂ ਨੂੰ ਕਹਿ ਤਾ ਸੀਗਾ ਵੀ ਤੁਸੀਂ ਤੁਸੀਂ ਵੀ ਆਪਦਾ ਅਲੱਗ ਲੈ ਲਓ। ਕਹਿੰਦੇ ਤੁਸੀਂ ਇਹਨਾਂ ਨੂੰ ਗੁਲਾਮ ਦੇਖਿਆ ਹਿੰਦੂਆਂ ਨੂੰ, ਤੁਸੀਂ ਇਹਨਾਂ ਨੂੰ ਰਾਜ ਕਰਦੇ ਨਹੀਂ ਦੇਖਿਆ। ਉਹਨਾਂ ਨੂੰ ਪਹਿਲਾਂ ਪਤਾ ਲੱਗ ਗਿਆ ਸੀਗਾ, ਉਹਨਾਂ ਨੇ ਆਪਦਾ ਕਰ ਲਿਆ, ਅਲੱਗ ਕਰ ਲਿਆ ਦੇਸ਼। ਸੋ ਅੱਗੇ ਫਿਰ ਉਹ ਦੱਸਦੇ ਨੇ, ਕਹਿੰਦੇ ਕਿਵੇਂ ਇਹਨਾਂ ਨੂੰ ਮੁਅੱਤਲ ਕਿਵੇਂ ਕੀਤਾ ਜਾਂਦਾ, ਉਹ ਵੀ ਬਿਲਕੁਲ ਪੂਰਾ ਗੈਰ ਕਾਨੂੰਨੀ ਤਰੀਕੇ ਨਾਲ ਮੁਅੱਤਲ ਕੀਤਾ ਜਾਂਦਾ। ਕਹਿੰਦੇ ਬਾਰਾਂ ਅਪ੍ਰੈਲ ਦਾ ਦਿਨ ਆ, ਸਰਦਾਰ ਕਪੂਰ ਸਿੰਘ ਜੀ ਮਤਲਬ ਚਾਰ ਮਹੀਨੇ ਦੀ ਛੁੱਟੀ ਲਈ ਹੋਈ ਆ ਉਹਨਾਂ ਨੇ ਅਤੇ ਸ਼ਿਮਲੇ ਦੇ ਵਿੱਚ ਠਹਿਰੇ ਹੋਏ ਨੇ, ਅਤੇ ਬਾਰਾਂ ਅਪ੍ਰੈਲ ਉੱਨੀ ਸੌ ਉਣੰਜਾ ਦਾ ਟਾਈਮ ਆ। ਬਾਰਾਂ ਅਪ੍ਰੈਲ, ਡੇਟਸ ਥੋੜ੍ਹੀਆਂ ਯਾਦ ਰੱਖਿਓ, ਤਰੀਕਾਂ ਯਾਦ ਰੱਖਿਓ। ਅਤੇ ਤੇਰ੍ਹਾਂ ਦੀ ਵਿਸਾਖੀ ਆ, ਤੇਰ੍ਹਾਂ ਅਪ੍ਰੈਲ ਦੀ ਵਿਸਾਖੀ ਹੁੰਦੀ ਆ, ਵਿਸਾਖੀ ਦੀ ਛੁੱਟੀ ਹੁੰਦੀ ਆ, ਸਰਕਾਰੀ ਛੁੱਟੀ ਹੁੰਦੀ ਆ। ਅਤੇ ਬਾਰਾਂ ਅਪ੍ਰੈਲ ਨੂੰ ਸ਼ਾਮ ਨੂੰ ਡਾਕਟਰ ਗੋਪੀ ਚੰਦ ਭਾਰਗਵ ਦੀ ਸਰਕਾਰ ਉਸ ਟਾਈਮ ਜਿਹੜੀ ਹੁੰਦੀ ਆ, ਉਹਦੇ ਵਿਰੁੱਧ ਬੇਪ੍ਰਤੀਤੀ ਦਾ ਮਤਾ ਪਾਸ ਹੋ ਜਾਂਦਾ ਲੈਜਿਸਲੇਚਰ ਦੇ ਵਿੱਚ। ਉਹਦੇ ਵਿਰੁੱਧ ਮਤਲਬ ਜਿਹਨੂੰ ਆਪਾਂ ਨੋ ਕੌਨਫੀਡੈਂਸ ਕਹਿੰਦੇ ਆ, ਮਤਲਬ ਉਹਦੀ ਸਰਕਾਰ ਗਿਰ ਜਾਂਦੀ ਆ, ਉਹਦੀ ਸਰਕਾਰ ਡਿੱਗ ਪੈਂਦੀ ਆ। ਹੁਣ ਭਾਰਗਵ ਹੁਣਾਂ ਨੂੰ ਜਦੋਂ ਇਹਨਾਂ ਦੀ ਸਰਕਾਰ ਸੀਗੀ, ਕਿਉਂਕਿ ਇਹ ਚਮਚੇ ਨੇ ਕੇਂਦਰ ਸਰਕਾਰ ਦੇ, ਇਹਨਾਂ ਨੂੰ ਕਿਹਾ ਹੋਇਆ ਸੀਗਾ ਵੀ ਸਰਦਾਰ ਕਪੂਰ ਸਿੰਘ ਨੂੰ ਨੌਕਰੀ ਤੋਂ ਲਾਹੁਣਾ। ਬਾਰਾਂ ਤਰੀਕ ਨੂੰ ਇਹਨਾਂ ਦੀ ਸਰਕਾਰ ਡਿੱਗਦੀ ਆ, ਬੇਪ੍ਰਤੀਤੀ ਦਾ ਮਸ ਮਤਾ ਪਾਸ ਹੁੰਦਾ। ਸ਼ਾਮ ਨੂੰ ਅਕੋਰਡਿੰਗ ਟੂ ਰੂਲਸ ਸ਼ਾਮ ਨੂੰ ਪੰਜ ਵਜੇ ਜਿਹੜਾ ਗੋਪੀ ਚੰਦ ਭਾਰਗਵ ਦੀ ਸਰਕਾਰ ਆ ਅਤੇ ਗੋਪੀ ਮਤਲਬ ਇਹਨਾਂ ਦੇ ਸਾਰੇ ਅਧਿਕਾਰ ਨੇ ਜਿਹੜੇ ਸਰਕਾਰ ਦੇ ਅਧਿਕਾਰ, ਉਹ ਖਤਮ ਹੋ ਜਾਂਦੇ ਨੇ ਬਾਰਾਂ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ।
ਤੇ ਕਹਿੰਦੇ ਤੇਰਾਂ ਤਰੀਕ ਨੂੰ ਅੱਧੀ ਰਾਤ ਨੂੰ ਸਰਦਾਰ ਕਪੂਰ ਸਿੰਘ ਦੇ ਘਰੇ ਨੋਟਿਸ ਆਉਂਦਾ, ਸਚਦੇਵਾ ਆਈ ਸੀ ਐਸ ਅਫਸਰ ਦੇ ਦਸਤਖਤ ਹੋਏ ਹੁੰਦੇ ਨੇ ਉਹਦੇ ਤੇ, ਉਹ ਮੁਅੱਤਲੀ ਦਾ ਨੋਟਿਸ ਹੁੰਦਾ ਨੌਕਰੀ ਤੋਂ ਲਾਹੁਣ ਦਾ, ਤੇਰਾਂ ਅਪ੍ਰੈਲ ਨੂੰ ਅੱਧੀ ਰਾਤ ਨੂੰ। ਚੌਦਾਂ ਤਰੀਕ ਨੂੰ ਹੁਣ ਇਹਨਾਂ ਨੇ ਮਤਲਬ ਨਵੀਂ ਸਰਕਾਰ ਨੂੰ ਸਾਰਾ ਕਾਰਜਕਾਲ ਸੰਭਾਲਣਾ ਸੀਗਾ, ਭਾਰਗਵ ਦੀ ਸਰਕਾਰ ਨੇ। ਸਰਕਾਰ ਆਪਦੇ ਸਾਰੇ ਅਧਿਕਾਰਾਂ ਤੋਂ ਬਾਅਦ ਮਤਲਬ ਉਹ ਇਹਨਾਂ ਨੂੰ ਮੁਅੱਤਲੀ ਦੇ ਨੋਟਿਸ ਦਿੰਦੇ ਨੇ, ਉਹ ਵੀ ਇਹ ਛੁੱਟੀ ਤੇ ਹੁੰਦੇ ਨੇ, ਉਹ ਵੀ ਰਾਤ ਨੂੰ। ਹੁਣ ਇੱਥੇ ਚਾਰ ਰੂਲਸ ਦੀ ਵਾਇਓਲੇਸ਼ਨ ਹੁੰਦੀ ਆ, ਗੈਰ ਕਾਨੂੰਨੀ ਤਰੀਕੇ ਨਾਲ ਇਹਨਾਂ ਨੂੰ ਮੁਅੱਤਲ ਕੀਤਾ ਜਾਂਦਾ। ਕਿਹੜੇ ਨੇ ਉਹ? ਇੱਕ ਤਾਂ ਕਿਸੇ ਵੀ ਆਈ ਸੀ ਐਸ ਅਫਸਰ ਨੂੰ ਓਨਾ ਚਿਰ ਤੱਕ ਉਹਦੀ ਨੌਕਰੀ ਤੋਂ ਲਾਹਿਆ ਨਹੀਂ ਜਾ ਸਕਦਾ ਜਿੰਨਾ ਚਿਰ ਤੱਕ ਉਹਦੇ ਤੇ ਕੋਈ ਗੰਭੀਰ ਦੋਸ਼ ਸਿੱਧ ਨਾ ਹੋ ਜਾਵੇ ਕੋਰਟ ਦੇ ਵਿੱਚ। ਦੂਜੇ ਨੰਬਰ ਤੇ ਜੇ ਕੋਈ ਜਿਹੜੀ ਸਰਕਾਰ ਦੇ ਅਗੇਂਸਟ ਬੇਪ੍ਰਤੀਤੀ ਦਾ ਮਤਾ ਪਾਸ ਹੋ ਗਿਆ, ਨੋ ਕੌਨਫੀਡੈਂਸ ਦਾ, ਉਹ ਸਰਕਾਰ ਹੀ ਡਿੱਗ- ਗਿਰ ਗਈ, ਫਿਰ ਉਹ ਸਰਕਾਰ ਮਤਲਬ ਕੋਈ ਆਪਦਾ ਫੈਸਲਾ ਨਹੀਂ ਸੁਣਾ ਸਕਦੀ, ਉਹਦੇ ਫੈਸਲੇ ਮੰਨੇ ਨਹੀਂ ਜਾਣਗੇ। ਤੀਸਰੇ ਨੰਬਰ ਤੇ ਜਦੋਂ ਕੋਈ ਆਈ ਸੀ ਐਸ ਅਫਸਰ ਛੁੱਟੀ ਤੋਂ ਬਾਅਦ ਮੁੜ ਜੁਆਇਨ ਕਰੂਗਾ, ਜੇ ਉਹਨੂੰ ਮੁਅੱਤਲ ਕਰਨਾ ਵੀ ਆ ਤਾਂ ਉਹਨੂੰ ਮੁਅੱਤਲੀ ਦੇ ਨੋਟਿਸ ਦਿੱਤੇ ਜਾਣਗੇ ਜਦੋਂ ਉਹਦੀ ਜੁਆਇਨਿੰਗ ਹੋਈ ਹੋਊਗੀ, ਛੁੱਟੀ ਤੇ ਉਹਨੂੰ ਮੁਅੱਤਲ ਨਹੀਂ ਕੀਤਾ ਜਾ ਸਕਦਾ। ਉਸ ਤੋਂ ਬਾਅਦ ਅੱਧੀ ਰਾਤ ਨੂੰ ਛੁ- ਸਰਕਾਰੀ ਛੁੱਟੀ ਵਾਲੇ ਦਿਨ। ਤੇ ਸਰਦਾਰ ਕਪੂਰ ਸਿੰਘ ਜੀ ਅੱਗੇ ਦੱਸਦੇ ਨੇ, ਕਹਿੰਦੇ ਤਿੰਨ ਚਾਰ ਸਾਲ ਬਾਅਦ ਐਵੇਂ ਹੀ ਰੁਲਣ ਖਲਣ ਤੋਂ ਬਾਅਦ, ਕੋਰਟਾਂ ਦੇ ਚੱਕਰ ਲਾਉਣ ਤੋਂ ਬਾਅਦ, ਕੋਰਟਾਂ ਵੀ ਹੁਣ ਤੁਹਾਨੂੰ ਪਤਾ ਇਹਨਾਂ ਦੇ ਹਿਸਾਬ ਨਾਲ ਹੀ ਚੱਲਦੀਆਂ ਨੇ, ਕਹਿਣ ਨੂੰ ਜੁਡੀਸ਼ਰੀ ਇੰਡੀਪੈਂਡੈਂਟ ਆ, ਆਪਾਂ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ, ਬੱਚਿਆਂ ਨੂੰ ਸਕੂਲਾਂ ਦੇ ਵਿੱਚ ਇਹੀ ਪੜ੍ਹਾਇਆ ਜਾਂਦਾ ਜੁਡੀਸ਼ਰੀ ਇੰਡੀਪੈਂਡੈਂਟ ਆ, ਪਰ ਸਰਕਾਰਾਂ ਨੇ ਇਹਨਾਂ ਦੀ ਪੂਰੀ, ਕੋਰਟਾਂ ਨੇ ਵੀ ਇਹਨਾਂ ਦੀ ਪੂਰੀ ਖੱਜਲ ਖੁਆਰੀ ਕੀਤੀ। ਕਹਿੰਦੇ ਉਸ ਤੋਂ ਬਾਅਦ ਇਹਨਾਂ ਨੇ ਸਰਕਾਰ ਨੂੰ ਨੋਟਿਸ ਲਿਖਿਆ, ਸਰਕਾਰ ਨੂੰ ਇੱਕ ਲੈਟਰ ਲਿਖਿਆ ਵੀ ਘੱਟੋ ਘੱਟ ਜਿਹੜਾ ਮੈਨੂੰ ਤਿੰਨ ਚਾਰ ਸਾਲ ਖੱਜਲ ਖੁਆਰ ਕੀਤਾ, ਕਹਿੰਦੇ ਵੀ ਇਹਦੀ ਇਹਨਾਂ ਦੀ ਦੋ ਕੁ ਲੱਖ ਤਨਖਾਹ ਬਣਦੀ ਸੀਗੀ, ਕਹਿੰਦੇ ਘੱਟੋ ਘੱਟ ਵੀ ਉਹ ਤਾਂ ਦੇ ਦਿਓ, ਨਾਲੇ ਮੈਨੂੰ ਕਿਸੇ ਸਿਰੇ ਲਾਓ ਜਾਂ ਇੱਧਰ ਕਰੋ ਜਾਂ ਉੱਧਰ ਕਰੋ। ਕਹਿੰਦੇ ਉਹ ਲੈਟਰ ਤੋਂ ਬਾਅਦ ਨਹਿਰੂ ਨੇ ਮਹਾਨ ਪੁਰਸ਼, ਮਹਾਂਪੁਰਸ਼, ਇੱਕ ਵਾਰੀ ਇਹਨਾਂ ਨੂੰ ਕਿਸੇ ਸਪੀਚ ਕਿਸੇ ਨੇ ਮਹਾਂਪੁਰਸ਼ ਵੀ ਕਿਹਾ ਸੀ ਨਹਿਰੂ ਨੂੰ, ਇਹਨੇ ਕਹਿੰਦੇ ਹੁਕਮ ਜਾਰੀ ਕਰਤਾ ਵੀ ਕਿਸੇ ਵੀ ਆਈ ਸੀ ਅਫਸਰ ਨੂੰ, ਆਈ ਸੀ ਐਸ ਅਫਸਰ ਨੂੰ ਬਿਨਾਂ ਪੜਤਾਲ, ਪ੍ਰੋਪਰ ਪੜਤਾਲ ਕੀਤੇ ਲਾਹਿਆ ਨਹੀਂ ਜਾਊਗਾ। ਤੇ ਨਾਲ ਹੀ ਉਹਨੇ ਕਿਹਾ, ਕਹਿੰਦਾ ਸਰਦਾਰ ਕਪੂਰ ਸਿੰਘ ਦੇ ਕੇਸ ਦੇ ਵਿੱਚ ਜੋ ਜੋ ਕੁਛ ਚੱਲਦਾ ਉਹ ਉਵੇਂ ਕੰਟੀਨਿਊ ਰੱਖਿਆ ਜਾਵੇ। ਇਹ ਕੁਛ ਕਰਦੀਆਂ ਨੇ ਸਰਕਾਰਾਂ, ਅੱਜ ਵੀ ਉਹੀ ਕੁਛ ਕਰ ਰਹੀਆਂ ਨੇ। ਪਰ ਗੱਲ ਇਹ ਆ, ਉਦੋਂ ਸਰਦਾਰ ਕਪੂਰ ਸਿੰਘ ਜੀ ਵਰਗਿਆਂ ਨੂੰ ਪਤਾ ਲੱਗ ਜਾਂਦਾ ਸੀਗਾ, ਅੱਜ ਕੱਲ੍ਹ ਵੀ ਹੈਗੇ ਨੇ, ਪਰ ਜੇ ਕੋਈ ਹੈਗਾ ਤਾਂ ਉਹਨਾਂ ਨੂੰ ਪੂਰੇ ਦਬਾਇਆ ਜਾਂਦਾ, ਫੜ ਲਿਆ ਜਾਂਦਾ, ਤਸ਼ੱਦਦ ਕੀਤਾ ਜਾਂਦਾ, ਐਨਕਾਊਂਟਰ ਕੀਤੇ ਜਾਂਦੇ ਨੇ। ਆਪਾਂ ਬੇਫਿਕਰ ਹਾਂ, ਸਾਨੂੰ ਕੁਛ ਨਹੀਂ ਪਤਾ, ਜੋ ਹੁੰਦਾ ਹੋਈ ਜਾਵੇ, ਸਾਨੂੰ ਰੋਟੀ ਮਿਲਦੀ ਆ, ਬਸ that's it. ਥੋੜ੍ਹਾ ਜਿਹਾ ਆਪਾਂ ਨੂੰ ਜਾਗਰੂਕ ਹੋਣਾ ਚਾਹੀਦਾ। ਅਤੇ ਮੈਂ ਇਹ ਵੀ ਦੇਖਿਆ ਵੀਡੀਓਜ਼ ਹੋਰ ਜਿਹੜੀਆਂ ਮਰਜ਼ੀ ਵੀਡੀਓਜ਼ ਹੋਣ ਉਹ ਤਾਂ ਆਪਾਂ ਸ਼ੇਅਰ ਕਰ ਦਿੰਦੇ ਹਾਂ, ਅਤੇ ਤੁਹਾਨੂੰ ਬੇਨਤੀ ਹੋਈ ਆ ਇੱਕ ਤਾਂ ਮਤਲਬ ਇਹਦਾ ਇਹਦੇ ਨਾਲ ਜਾਗਰੂਕਤਾ ਹੀ ਆਊਗੀ। ਮੈਂ ਚਾਹੁੰਦਾ ਵੀ ਇਹ ਵੀਡੀਓ ਸਾਰਿਆਂ ਕੋਲੇ, ਸਾਰਿਆਂ ਤੱਕ, ਜਵਾਨੀ ਤੱਕ ਪਹੁੰਚ ਜੇ, ਘੱਟੋ ਘੱਟ ਲੋਕ ਇਹਨੂੰ ਘੱਟੋ ਘੱਟ ਦੇਖ ਤਾਂ ਲੈਣ, ਲੋਕਾਂ ਨੂੰ ਸੱਚਾਈ ਤਾਂ ਪਤਾ ਲੱਗ ਜਾਵੇ।